ਹਾਂਜੀ, ਲਓ ਜੀ, ਗੱਡਾ ਤਿਆਰ ਆ ਜੀ। ਗੱਡਾ ਲੈਣ ਵਾਲੇ ਸੰਪਰਕ ਕਰੋ ਜੀ ਸਾਡੇ ਨਾਲ। ਗੱਡਾ ਪ੍ਰੋਪਰ ਪੂਰਾ ਤਿਆਰ ਹੋ ਚੁੱਕਿਆ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਤੇ ਇਹ ਗੱਡਾ ਚੱਲਦਾ ਜੀ, ਤੁਸੀਂ ਦੋ ਬਲਦ ਲਾ ਕੇ ਇਹਨੂੰ ਗੱਡੇ ਨੂੰ ਚਲਾ ਸਕਦੇ ਹੋ ਜੀ। ਟਾਹਲੀ ਦੀ ਲੱਕੜ ਦਾ ਸਾਰਾ ਤਿਆਰ ਹੋਇਆ ਹੋਇਆ ਜੀ। 150 ਸਾਲ ਪੁਰਾਣਾ ਗੱਡਾ ਜੀ ਇਹ, ਤੇ ਆਪਾਂ ਇਹਨੂੰ ਪ੍ਰੋਪਰ ਤਿਆਰ ਕੀਤਾ ਜੀ। ਆਹ ਪਿੱਤਲ ਸਾਰਾ ਕਾਲਾ ਹੋਇਆ ਹੋਇਆ ਸੀ, ਆਹ ਪਿੱਤਲ ਨੂੰ ਸਾਰੇ ਨੂੰ ਚਮਕਾਇਆ ਆਪਾਂ ਤੇ ਟਾਇਰ ਚੱਲਦੇ ਕੀਤੇ ਆ ਜੀ। ਬਿਲਕੁਲ ਇਹ ਗੱਡਾ ਹੁਣ ਚੱਲਦਾ ਵਾ। ਜਿੱਥੇ ਮਰਜ਼ੀ ਤੁਸੀਂ ਇਹਨੂੰ ਸਕੂਟਰ, ਮੋਟਰਸਾਈਕਲ ਮਗਰ ਪਾ ਕੇ ਲਿਜਾ ਸਕਦੇ ਹੋ। ਤੁਸੀਂ ਆਪਣੇ ਦੋ ਬਲਦ ਲਾ ਕੇ ਇਹਨੂੰ ਚਲਾ ਕੇ ਕਿਤੇ ਵੀ ਲਿਜਾ ਸਕਦੇ ਹੋ ਜੀ। ਗੱਡਾ ਲੈਣ ਲਈ ਸਾਡੇ ਨਾਲ ਹੁਣੇ ਸੰਪਰਕ ਕਰੋ ਜੀ। ਸਾਡਾ ਨੰਬਰ ਹੈਗਾ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ। ਨੰਬਰ ਇੱਕ ਵਾਰੀ ਹੋਰ ਨੋਟ ਕਰ ਲਓ, 8264144620। ਇਹ ਆਪਣਾ ਨੰਬਰ ਆ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਇਹ ਗੱਡਾ ਪੂਰਾ ਪ੍ਰੋਪਰ ਤਿਆਰ ਕੀਤਾ। 150 ਸਾਲ ਪੁਰਾਣਾ ਗੱਡਾ ਸੀਗਾ ਜੀ ਇਹ, ਤੇ ਇਹਨੂੰ ਜਿੱਥੇ ਮਰਜ਼ੀ ਤੁਸੀਂ ਦੋ ਬਲਦ ਲਾ ਕੇ ਚਲਾ ਕੇ ਲਿਜਾ ਸਕਦੇ ਹੋ, ਮੋਟਰਸਾਈਕਲ, ਸਕੂਟਰ ਮਗਰ ਪਾ ਕੇ ਲਿਜਾ ਸਕਦੇ ਹੋ ਜੀ। ਚੱਲਦਾ ਪੂਰਾ ਤਿਆਰ ਗੱਡਾ ਰੈਡੀ ਆ ਜੀ।